ਮਿਆਉ। Hello guys, welcome back to another vlog. So ਅੱਜ ਆਪਾਂ ਮੁਕਤਸਰ ਮੇਲੇ ਤੇ ਫਾਈਨਲੀ ਜਾ ਰਹੇ ਹਾਂ ਤੇ ਆਪਾਂ ਚੱਲਾਂਗੇ ਮੋਟਰਸਾਈਕਲ ਤੇ। ਇਹ ਤਾਂ ਕੱਲਾ ਇਹ ਤਾਂ ਕੱਲਾ ਹੀ ਲੋ ਬਈ, ਆ ਗਏ ਮਾਘੀ ਮੇਲੇ ਤੇ। ਚੈੱਕ ਕਰੋ ਵੀ, ਹਜੇ ਵੀ ਭੀੜ ਇੰਨੀ ਟੁੱਟੀ ਪਈ ਆ, ਨਾਲੇ ਪੰਜ ਛੇ ਦਿਨ ਟੱਪ ਚੁੱਕੇ ਆ। ਯਾਰ ਭੀੜ ਹੀ ਨਹੀਂ ਮਾਣ ਇੱਥੇ ਤਾਂ। ਬੜੀ ਗੈਰੀ ਕੋਲੋਂ ਦਰੂਨਾ ਨਹੀਂ ਸੀ ਜਿਹਨਾਂ ਪੁਣੇ ਚ ਵੇਚੀ ਸੀ, ਜਮਾਂ ਉਹਦੇ ਵਰਗਾ ਰੰਗ ਆ। ਆਹ ਦੇਖੋ, ਚੈੱਕ ਕਰੋ ਕਿੰਨੀ ਸੋਹਣੀ ਆ। ਹਾਸ਼ ਯਾਰ ਦੇ, ਚੈੱਕ ਕਰੋ ਯਾਰ ਦੇ।
ਹਾਂ, ਸੋ
ਛੱਡ ਦੇਣੀ ਹੈ।
ਉਹਨੇ ਨਹੀਂ ਚਿਰਨ ਦੇਣੀ, ਮਾਰ ਦੂਗੀ।
ਉਹ ਕੋਈ ਨਹੀਂ, ਪਰਲੇ ਪਾਸੇ ਜਿਹੜਾ ਹੈਗਾ ਤੂੜੀ ਵਾਲਾ, ਉੱਥੇ ਰੱਖਾਂਗੇ।
ਫਿਰ ਪਰਸੋਂ ਵੀਹ ਨੂੰ ਆਵਾਂਗੇ ਫਿਰ ਮਾਰ।
ਪਤਾ ਨਹੀਂ ਕੀ ਯਾਰ ਦੀ। ਸੋ ਫਾਈਨਲੀ ਆਪਾਂ ਆ ਚੁੱਕੇ ਹਾਂ ਮੁਕਤਸਰ ਮੇਲੇ ਤੇ ਘੋੜਿਆਂ ਵਾਲੀ ਸਾਈਡ ਤੇ। ਬੱਸ ਚੈੱਕ ਕਰੋ ਇੱਧਰ ਵੀ ਭੀੜ ਹਜੇ। ਵੈਸੇ ਯਾਰ ਕਾਫੀ ਟੈਂਟ ਤਾਂ ਖਾਲੀ ਹੋ ਹੀ ਗਏ ਤੇ ਬਾਦਲਾਂ ਵਾਲਾ ਟੈਂਟ ਅਸੀਂ ਲੱਭੀ ਜਾਂਦੇ ਹਾਂ, ਉਹ ਸਾਨੂੰ ਥਿਆਉਂਦਾ ਨਹੀਂ। ਤੇ ਬਾਈ ਇੱਥੇ ਕਿਸੇ ਨੂੰ ਪੁੱਛਦੇ ਆ। ਓਏ ਆਉ ਨਹੀਂ ਰਿਹਾ, ਪੁੱਛ ਕੇ ਇੱਥੇ ਕਿਸੇ ਨੂੰ ਹੈਂ, ਪੁੱਛਦੇ ਆ ਕਿਸੇ ਨੂੰ। ਸੋ ਕਿਸੇ ਨੂੰ ਪੁੱਛਦੇ ਆ, ਸਾਨੂੰ ਬਾਦਲਾਂ ਵਾਲਾ ਟੈਂਟ ਤਾਂ ਥਿਆਉਂਦਾ ਨਹੀਂ। ਵੀ ਚੰਗੇ ਬੰਦੇ ਨੂੰ ਦੇਖ ਕੇ ਜੇ ਇੱਧਰ ਨੂੰ ਉਸ ਹਿਸਾਬ ਨਾਲ ਪੁੱਛਦਾ। ਘੋੜੇ ਦੇਖੋ ਲਾਈਨ 'ਚ ਹੀ ਜਚੇ ਖੜੇ ਆ, ਲਾਈਨਾਂ ਦੀਆਂ ਲਾਈਨਾਂ। ਲਓ ਬਈ, ਚੰਗੀਆਂ ਚੰਗੀਆਂ ਚੀਜ਼ਾਂ ਤਾਂ ਸਾਨੂੰ ਸਾਰੀਆਂ ਹੀ ਉੱਡ ਗਈਆਂ। ਨਾ ਸਾਨੂੰ ਬਾਦਲਾਂ ਦਾ ਫਾਰਮ ਮਿਲਿਆ, ਉਹ ਵੀ ਤੁਰ ਗਿਆ। ਕੌਣੀ ਵਾਲਿਆਂ ਦਾ ਫਾਰਮ ਵੀ ਚੱਕਿਆ ਗਿਆ। ਤੇ ਆਹ ਦੇਖੋ ਇੱਧਰ ਆ, ਬਸ ਬਾਕੀ ਕੁਛ ਰਹਿ ਗਿਆ ਛੋਟਾ ਮੋਟਾ। ਸੋ ਚੰਗੀਆਂ ਚੀਜ਼ਾਂ ਸਾਡੇ ਕਿਸਮਤ 'ਚ ਕੁਛ ਵੀ ਨਹੀਂ ਹੈਗੀਆਂ ਸੀ।
ਹੈਲੋ ਹੈਲੋ।
ਉੱਡ ਉੱਡ ਪੈਂਦਾ। ਬੜਕਾਂ ਤੁਸੀਂ ਸੁਣ ਹੀ ਸਕਦੇ ਆ। ਆਹ ਦੇਖੋ, ਆਹ ਪੂਰਾ ਨਿਸ਼। ਸੋ ਯਾਰ ਆਪਣੇ ਮੇਨ ਮੇਨ ਕੰਮ ਤਾਂ ਸਾਰੇ ਨਿਕਲ ਹੀ ਗਏ, ਬਾਦਲਾਂ ਦਾ ਫਾਰਮ ਚੱਕਿਆ ਗਿਆ ਤੇ ਸੰਗੋ ਸਾਨੂੰ ਬਾਕੀ ਨਾਮੀ ਘੋੜੇ ਵੀ ਨਹੀਂ ਧਿਆਰੇ। ਬਸ ਲੱਭਦੇ ਆ ਕਿਸੇ ਨਾ ਕੋਈ ਨਾ ਕੋਈ ਤਾਂ ਮਿਲੂਗਾ ਹੀ। ਥੋੜੀ ਮੇਰੀ ਆਵਾਜ਼ ਹੌਲੀ ਆਉਂਦੀ ਹੋਊਗੀ। ਆਹ ਦੇਖੋ ਬਾਈ ਆਉਂਦਾ, ਉੱਡੇ ਹੀ ਆਉਂਦੇ ਆ ਨਾ, ਪੂਰੀ ਤੱਕ ਪਾਉਂਦੇ ਆਉਂਦੇ ਆ। ਉਹ ਦੇਖੋ ਬਾਈ ਫੇਰ ਆ ਗਿਆ ਸਪੀਡਾਂ 'ਚ।
ਪੂਰੀ ਓਕੇ ਯਾਰ। ਆਹ ਦੇਖੋ ਯਾਰ ਕਿੰਨੀਆਂ ਸੋਹਣੀਆਂ ਚੀਜ਼ਾਂ। ਨਾਮ ਪੂਰੀ ਓਕੇ ਯਾਰ। ਮਿਆਉ। ਪੂਰੀ ਓਕੇ ਯਾਰ, ਰਿਪੋਰਟ ਵਿੱਚ ਨਾਮ। ਸੋ ਲਗਭਗ ਸਾਰਾ ਮੇਲਾ ਆਪਾਂ ਘੁੰਮ ਚੁੱਕੇ ਆ ਤੇ ਬਸ ਹੁਣ ਮਾਹੌਲ ਮੁੱਕਣ ਵਾਲਾ ਹੀ ਆ। ਆਪਾਂ ਵਾਪਸੀ ਕਰਦੇ ਆ ਘਰ ਨੂੰ ਥੋੜੇ ਚਿਰ ਤਾਈਂ। ਔਰ ਸਾਰੇ ਟੈਂਟ ਟੈਂਟ ਚੱਕੇ ਗਏ ਹੁਣ ਤਾਂ। ਇੱਥੇ ਕਬੂਤਰਵਾੜੀ ਵੇਖਣ ਬੱਚਾ ਹੋਇਆ
ਉਹ ਵੜ ਦੂਗਾ ਯਾਰ, ਰੌਲਾ ਤਾਂ ਆਹੀ ਆ, ਉਹਦੇ ਕੋਲ ਤਾਂ ਫਾਇਦਾ ਹੀ ਨਹੀਂ ਇਹਦੀ ਕੀਤੀ ਦਾ।
ਪੂਰੀ ਓਕੇ ਯਾਰ, ਰਿਪੋਰਟ ਵਿੱਚ ਨਾ। ਉਹ ਲਗਭਗ ਸਾਰਾ ਮੇਲਾ ਆਪਾਂ ਘੋੜੀਆਂ ਦਾ, ਪਸ਼ੂਆਂ ਦਾ ਘੁੰਮ ਹੀ ਆਏ। ਬਸ ਹੁਣ ਆਪਾਂ ਜਾਂਦੇ ਘਰ ਨੂੰ, ਵਾਲਾਂ ਦੇ ਵੀ ਹਾਲ ਬੁਰੇ ਹੀ ਹੋ ਗਏ ਮੇਰੇ। ਤੇ ਆਹ ਪਿਆ ਮੋਟਰਸਾਈਕਲ, ਚੱਕੀਏ ਤੇ ਚੱਲ ਗਏ ਪਿੰਡ ਨੂੰ। ਸੋ ਪਿੰਡ ਜਾ ਕੇ ਮਿਲਦੇ ਆ। ਓਏ ਇੱਧਰ ਦੇਖੋ ਪੁੱਠਾ, ਦੇਖ ਲਓ ਪੰਜਾਬ ਵਾਲਿਆਂ ਦੀਆਂ ਹਰਕਤਾਂ। ਇੱਧਰ ਟ੍ਰੈਫਿਕ ਦਾ ਜਮਾਂ ਹੀ ਸੱਤਿਆਨਾਸ਼ ਵਾਰਤਾ, ਪੁੱਠਾ ਪਾਸਾ ਚਲਾਤਾ। ਸਾਡਾ ਪਾਸਾ ਉੱਧਰਲਾ, ਉਹਨਾਂ ਦਾ ਪਾਸਾ ਇੱਧਰਲਾ। ਉਹ ਦੇਖ ਲਓ ਧੁਰ ਤੱਕ ਉੱਧਰੋਂ ਇੱਧਰ ਆਈ ਜਾਂਦੇ ਆ, ਇੱਧਰੋਂ ਧੁਰ ਤੱਕ ਇੱਧਰੋਂ ਇੱਧਰ ਆਈ ਜਾਂਦੇ ਆ। ਅਸੀਂ ਇੱਧਰ ਨੂੰ ਜਾਈ ਜਾਂਦੇ ਆ, ਹੁਣ ਸੈੱਟ ਕੀਤਾ। ਸੋ ਅਸੀਂ ਇੱਧਰਲੀ ਸਾਈਡ ਜਾਈ ਜਾਂਦੇ ਸੀ ਤੇ ਗਲਤ ਪਾਸੇ, ਉਹ ਇੱਧਰਲੀ ਸਾਈਡ। ਧੁਰ ਤੱਕ ਘੱਟੋ ਘੱਟ ਪੰਜਾਹ ਸੱਠ ਗੱਡੀਆਂ ਦਾ ਪੁੱਠਾ ਪਾਸਾ ਚਲਾਤਾ ਉਹਨਾਂ ਨੇ। ਸੋ ਫਾਈਨਲੀ ਆਪਾਂ ਆ ਚੁੱਕੇ ਆ ਪਿੰਡ ਤੇ ਯਾਰ ਬਹੁਤ ਸੋਹਣਾ ਮੇਲਾ ਸੀ। ਮੈਂ ਜ਼ਿੰਦਗੀ 'ਚ ਪਹਿਲੀ ਵਾਰ ਗਿਆ ਸੀ ਘੋੜੀਆਂ ਦੇ ਮੇਲੇ ਤੇ, ਬਹੁਤ ਘੈਂਟ ਲੱਗਿਆ, ਬਹੁਤ ਰੀਝਾਂ ਨਾਲ ਚਾਰ ਪੰਜ ਘੰਟੇ ਦੇਖਿਆ ਆਪਾਂ ਮੇਲਾ। ਬਹੁਤ ਤਰ੍ਹਾਂ ਦੇ ਘੋੜੇ ਘੋੜੀਆਂ ਸੀ, ਬਹੁਤ ਸੋਹਣਾ ਸੀ ਕੰਮ ਯਾਰ। ਤੇ ਬਸ ਹੁਣ ਜਾਂਦੇ ਆ।